ਉਹ ਵੀ ਇੱਕ ਟਾਵਰ ਜਿਹੇ 'ਚ ਚੜ੍ਹੇ ਜਾ ਰਹੇ ਹਾਂ ਆਸਟ੍ਰੇਲੀਆ, ਜਿੱਥੋਂ ਆਸਟ੍ਰੇਲੀਆ ਲੱਭਿਆ ਸੀਗਾ। ਜਾਣੀ ਦੀ ਸਮਝ ਲਓ ਵੀ ਬੁਰਜ ਖਲੀਫਾ ਜਿੰਨਾ ਉੱਚਾ। ਇੱਥੇ ਆਹ ਸ਼ਿਪ 'ਚ ਆਏ ਸੀ ਆਸਟ੍ਰੇਲੀਆ 'ਚ ਗੋਰੇ, ਇਹ ਸ਼ਿਪ ਫਿਰ ਟੁੱਟ ਗਿਆ ਸੀ ਇਸ ਤਰ੍ਹਾਂ। ਹਾਂਜੀ, ਐਡੀਆਂ ਐਡੀਆਂ ਮੱਛੀਆਂ ਇੱਥੇ ਹੈਗੀਆਂ ਨੇ। ਤੇ ਆਹ ਦੇਖੋ, ਇਸ ਤਰ੍ਹਾਂ ਦੇ ਜਾਣੀ ਦੀ ਉਹ ਝੱਲ ਕੇ ਦੁੱਖ ਤਕਲੀਫਾਂ ਫੇਰ ਆਸਟ੍ਰੇਲੀਆ ਲੱਭਿਆ ਸੀ। ਚੱਲ ਬੱਚਾ। ਤੇ ਆਹ ਇਹਦੀਆਂ ਪੌੜੀਆਂ ਨੇ। ਇਹ ਲਾਈਟ ਹਾਊਸ ਆ ਸਮੁੰਦਰ ਦੇ ਕੰਢੇ ਤੇ।
ਜਿਹੜਾ ਸ਼ਿਪਾਂ ਨੂੰ ਦੱਸਦਾ ਸੀਗਾ ਵੀ ਇੱਧਰ ਨੂੰ ਆ ਜਾਓ।
ਹਾਂ।
ਕਿਨਾਰੇ।
ਇਹ ਸ਼ਿਪਾਂ ਨੂੰ ਦੱਸਦਾ ਸੀ ਵੀ ਇੱਧਰ ਨੂੰ ਆਉਣਾ ਤੁਸੀਂ। ਰਾਜਦੀਪ ਕਹਿੰਦਾ ਚੱਲ ਦਿਖਾ ਕੇ ਲਿਆਈਏ ਬਾਪੂ। ਆਹ ਦੇਖੋ। ਵਿੱਚ ਵਿੱਚ ਇਹਦੇ।
ਆਹ ਸੜਕ ਦੀ ਕੰਸਟਰਕਸ਼ਨ ਕੀਤੀ ਇਹਨਾਂ ਨੇ 1930 ਚ।
ਅੱਛਾ, 19
ਬੱਗੀ ਨਹੀਂ ਲੈ ਕੇ ਜਾ ਰਹੇ ਉੱਪਰ।
ਹਾਂ।
ਆਹ ਦੇਖੋ।
ਇਸ ਤਰ੍ਹਾਂ ਸੜਕ ਬਣਾਈ।
ਆਹ ਲੋਕ ਨੇ ਇੱਥੇ। ਆਹ ਦੇਖੋ, ਆਹ ਸੜਕ ਬਣ ਰਹੀ ਹੈ, ਇਹਦਾ ਨਾ ਪੱਟਿਆ ਹੋਇਆ।
ਕਿਹੜੇ ਸਾਲ ਚ?
1920 ਚ।
ਚਲੋ, ਦੇਖੀ ਜਾਓ ਵੀ, ਬਹੁਤ ਉੱਚਾ ਇਹ। ਅਜੇ ਤੁਹਾਨੂੰ ਦਿਖਾ ਰਹੇ ਹਾਂ।
ਪਹੁੰਚ ਚੱਲੇ ਆਪਾਂ ਹੁਣ।
ਬਹੁਤ ਉੱਚਾ, ਲੈ ਨਿਗਾਹ ਮਾਰ ਲਓ। ਚੱਲ ਚੱਲ ਚੱਲ। ਸਮੁੰਦਰ ਚੋਂ ਆਉਂਦੇ ਜਹਾਜ਼ਾਂ ਨੂੰ ਰਸਤਾ ਦੱਸਦਾ ਸੀ ਇਹ। ਦੇਖੋ।
ਇਹਨਾਂ ਨੂੰ ਰੌਕਟ ਲੱਭਿਆ ਸੀ ਇੱਥੇ।
ਕੀ ਲੱਭਿਆ ਸੀ?
ਰੌਕਟ ਦਾ ਹਿੱਸਾ ਕੋਈ, ਟੈਸਟਿੰਗ ਰੌਕਟ। ਆਹ ਦੇਖੋ, ਟੈਸਟ ਕਰ ਰਹੇ ਨੇ ਰੌਕਟ 1894 ਚ। ਜਾਂਦਾ ਨਾ ਧੂੰਆਂ ਜਿਹਾ। ਐਂ ਦੇਖੋ, ਉਹ ਲਾਈਨ ਬਣਦੀ।
ਚੱਲ ਚੱਲ, ਮੇਰਾ ਨਾ ਫਿਕਰ ਕਰ, ਮੈਂ ਆਰਾਮ ਨਾਲ ਆਉਣਾ। ਉਹ ਜ਼ਮਾਨਿਆਂ 'ਚ ਲਿਫਟਾਂ ਨਹੀਂ ਸੀ।
ਚੱਲ, ਇਹ ਤੇ ਲਿਫਟ ਚੱਲਦੀ ਨਹੀਂ।
ਚੱਲ।
ਪਹੁੰਚ ਚੱਲਿਆ ਜੀ।
ਦੇਖੋ ਵੀ ਅੜੀਓ, ਇਹ ਸੀ ਅੰਗਰੇਜ਼ਾਂ ਦਾ ਸਮਾਂ, ਜਦੋਂ ਅੰਗਰੇਜ਼ ਇੱਥੇ ਆਏ ਸੀ ਆਸਟ੍ਰੇਲੀਆ। ਹਾਂ, ਆਹ ਪਈ ਹੈ ਬੁੱਕ ਇਹਨਾਂ ਦੀ। ਹੁਣ ਇਹ ਥੱਲਿਓਂ ਤਾਂ ਦੀਂਹਦਾ ਨਹੀਂ, ਬਾਹਰੋਂ ਦਿਖਾਉਣਾ।
ਬਚਾ ਕੇ ਆਇਓ ਸਟੈਪ।
ਲੋ ਵੀ ਅੜੀਓ, ਲਾਈਟ ਹਾਊਸ ਦੇਖ ਲਓ ਬਾਹਰ। ਦੇਖ ਲੈ ਵੀ ਲਾਈਟ ਹਾਊਸ। ਰਾਜਦੀਪ, ਕਿੰਨਾ ਪੁਰਾਣਾ ਇਹ?
ਇਹ 1892-92 ਦਾ ਬਣਿਆ ਹੋਇਆ। 1886।
1886, 114 ਸਾਲ ਹੋ ਗਏ ਜੋ। ਯਾਰ, ਬਹੁਤ ਪੁਰਾਣਾ ਬਣਿਆ ਵਾ। ਅਜੇ ਵੀ ਉੱਪਰ ਨੂੰ ਉਚਾਈ ਹੈਗੀ ਹੈ। ਯਾਨੀ ਕੁੱਲ ਮਿਲਾ ਕੇ ਇੱਧਰੋਂ ਜਿਹੜੇ ਆਉਂਦੇ ਸੀ ਜਹਾਜ਼, ਉਹਨਾਂ ਨੂੰ ਇਹ ਜਹਾਜ਼ਾਂ ਨੂੰ ਸਿਗਨਲ ਦਿੰਦਾ ਸੀ। ਅੱਗ ਬਾਲ ਕੇ ਲਾਈਟ ਹੁੰਦੀ ਉਦੋਂ। ਦੇਖੋ ਆਲੇ ਦੁਆਲੇ ਸਮੁੰਦਰ ਕਿੰਨਾ ਹੈ। ਨਿਗਾਹ ਮਾਰ। ਬਸ ਬਈ, ਓਕੇ।